ਡੇਰਾ ਬਾਬਾ ਨਾਨਕ 'ਚ ਗੁੱਜਰ ਦੇ ਘਰ ਨੂੰ ਲੱਗੀ ਭਿਆਨਕ ਅੱਗ। ਅੱਗ ਇੰਨੀ ਭਿਆਨਕ ਸੀ ਕਿ ਲੱਖਾਂ ਰੁਪਏ ਦਾ ਸਮਾਨ ਸੜ ਕੇ ਹੋ ਗਿਆ ਸੁਆਹ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨੇੜੇ ਪਿੰਡ ਜੋੜੀ ਕਲਾਂ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ। ਦੱਸ ਦਈਏ ਕਿ ਇਸ ਅੱਗ ਦੇ ਕਾਰਨ ਗੁੱਜਰ ਭਾਈਚਾਰੇ ਦਾ ਲੱਖਾਂ ਰੁਪਏ ਦਾ ਸਮਾਨ ਸੜ ਜਾਂਦਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁੱਜਰ ਬਰਾਦਰੀ ਦੀ ਬੀਬੀ ਜਲੇਖਾ ਨੇ ਦੱਸਿਆ ਕਿ ਅੱਜ ਸਵੇਰੇ ਚਾਰ ਵਜੇ ਦੇ ਕਰੀਬ ਜਦੋਂ ਉਹ ਪਾਣੀ ਭਰਨ ਲਈ ਗਏ ਤਾਂ ਉਹਨਾਂ ਦੇਖਿਆ ਕਿ ਘਰ ਦੇ ਵਿੱਚ ਅੱਗ ਲੱਗੀ ਹੋਈ ਸੀ, ਜਿਸ ਦੇ ਬਾਅਦ ਅਧਿਕਾਰੀਆਂ ਨੇ ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਫਾਇਰ ਬ੍ਰਿਗੇਡ ਦੀ ਗੱਡੀ ਨੇ ਕੋਸ਼ਿਸ਼ ਬਹੁਤ ਕੀਤੀ, ਪਰ ਉਦੋਂ ਤੱਕ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਸੀ। ਉਸਨੇ ਦੱਸਿਆ ਕਿ ਅੱਗ ਵਿੱਚ ਉਸ ਦੇ ਨੌਂ ਲੱਖ ਰੁਪਏ ਦੇ ਗਹਿਣੇ, ਦੋ ਲੱਖ ਰੁਪਏ ਦੀ ਨਕਦੀ, ਟਰੈਕਟਰ ਦੀ ਆਰਸੀ, ਕੱਪੜੇ ਅਤੇ ਇੱਕ ਨਵਾਂ ਮੋਟਰਸਾਈਕਲ ਸੜ ਕੇ ਸੁਆਹ ਹੋ ਗਿਆ। ਇਸ ਮੌਕੇ ਉਹਨਾਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਆਰਥਿਕ ਮਦਦ ਦੀ ਅਪੀਲ ਵੀ ਕੀਤੀ ਹੈ।
ਹਾਂਜੀ, ਮੇਰਾ ਨਾਮ ਮੀਨ ਹੈ।
ਤੁਹਾਡੇ ਕੁੱਲ ਨੂੰ ਅੱਗ ਕਿੱਦਾਂ ਲੱਗੀ ਜੀ?
ਕੁੱਲ ਨੂੰ ਅੱਗ ਅਚਾਨਕ ਲੱਗੀ ਲੱਭੀ ਏ।
ਤੁਸੀਂ ਉਸ ਵੇਲੇ ਡੇਰੇ ਤੇ ਮੌਜੂਦ ਹੀ ਸੀਗੇ?
ਨਹੀਂ, ਅਸੀਂ ਡੰਗਰਾਂ ਨਾਲ ਗਏ ਸੀ, ਲੜਕੀਆਂ ਮੌਜੂਦ ਸੀ।
ਤੁਹਾਨੂੰ ਕਿਤਨਾ ਪਤਾ ਲੱਗਾ?
ਸਾਨੂੰ ਲੜਕਿਆਂ ਨੇ ਨੰਬਰ ਲਾਇਆ, ਰੌਲਾ ਪਤਾ ਪਿਆ ਇੱਧਰ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ ਜੀ?
ਨੁਕਸਾਨ ਜੀ ਕੋ ਅੱਠ ਲੱਖ ਦੇ ਗਹਿਣੇ ਸੀ, ਦੋ ਲੱਖ ਰੁਪਈਆ ਨਗਦੀ ਸੀ, ਇੱਕ ਮੋਟਰਸਾਈਕਲ ਸੀ।
ਸਾਰਾ ਮਪੀ ਤੁਹਾਡਾ ਕੁੱਲ ਜਿਹੜਾ ਸੜ ਕੇ ਜਿਹੜਾ ਸੁਆਹ ਹੋ ਗਿਆ।
ਹਾਂ, ਉਹ ਕੱਪੜਾ ਭਾਂਡਾ ਤੇ ਉਹ ਤੇ ਸੜ ਗਏ, ਜਿਹੜਾ ਮ- ਨਗਦੀ ਮਾਲ ਹੈ ਨਾ।
ਕੋਈ ਅੱਗ ਬੁਝਾਉਣ ਵਾਲੀ ਕੋਈ ਗੱਡੀ ਗੁੱਡੀ ਕੋਈ ਤੁਸੀਂ ਕਿਸੇ ਨਾਲ ਸੰਪਰਕ ਕੀਤਾ ਫਾਇਰ ਬ੍ਰਿਗੇਡ ਵਾਲਿਆਂ ਨਾਲ?
ਹਾਂ ਗੱਡੀ ਆਈ ਸੀ, ਪਾਣੀ ਵਾਲੀ ਗੱਡੀ ਵੀ ਆਈ ਹੈ।
ਅੱਛਾ ਜੀ।
ਹਾਂ।
ਇਹ ਵਾਕਿਆ ਕਦੋਂ ਦਾ, ਦੁਪਹਿਰ ਦਾ?
ਇਹ ਕੋਈ ਦੋ ਤਿੰਨ ਤਿੰਨ ਵਜੇ ਦੀ ਗੱਲ ਹੈ।
ਹੁਣ ਤੁਸੀਂ ਸਰਕਾਰ ਕੋਲ ਕੀ ਮੰਗ ਕਰਦੇ ਹੋ?
ਸਰਕਾਰ ਨੂੰ ਇਹ ਮੰਗ ਕਰਨੇ ਆ ਵੀ ਗਰੀਬ ਆਦਮੀਆਂ ਸਾਡੀ ਮਦਦ ਕੀਤੀ ਜਾਏ।
ਕੋਈ ਡੰਗਰ ਡੁੰਗਰ ਹੈਗਾ ਸੀ ਕੋਈ ਉਸ ਵੇਲੇ ਮੌਜੂਦ ਕੋਈ ਇੱਥੇ ਕੋਈ?
ਇੱਥੇ ਡੰਗਰ ਡੁੰਗਰ ਨਹੀਂ ਸੀ ਮੌਜੂਦ।
ਸਾਡਾ ਨਾਮ ਜਲੇਖਾ।
ਤੇ ਜਿਹੜੀ ਇਹ ਅੱਗ ਲੱਗੀ ਹੈਗੀ ਆ, ਤੁਹਾਨੂੰ ਪਤਾ ਕਿੱਦਾਂ ਲੱਗੀ ਆ ਜੀ?
ਅਚਾਨਕ ਬੱਚੇ ਦੋ ਸੁੱਤੇ ਸੀ ਤੇ ਮੈਂ ਇੱਥੋਂ ਪਾਣੀ ਲੈਣ ਨਲਕੇ ਤੋਂ ਪਾਣੀ ਭਰਨ ਡਈ ਸੀ ਤੇ ਮੁੜ ਕੇ ਇੱਧਰ ਵੇਖਿਆ ਤੇ ਕੁੱਲ ਨੂੰ ਅੱਗ ਲੱਗੀ ਆ।
ਅਹ, ਲੋ- ਤੁਸੀਂ ਲੋਕਾਂ ਨੂੰ ਕੋਈ ਆਵਾਜ਼ਾਂ ਮਾਰੀਆਂ ਕੋਈ?
ਅਸੀਂ ਰੌਲਾ ਤੇ ਬੜਾ ਪਾਇਆ।
ਠੀਕ ਹੈ।
ਆਹੋ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਅੱਠ ਲੱਖ ਦੇ ਤੇ ਸਾਡੇ ਗਹਿਣੇ ਸੀ, ਦੋ ਲੱਖ ਰੁਪਈਆ ਸਾਡਾ ਨਗਦ ਸੀ, ਬਾਕੀ ਲੀੜਾ ਕਪੜਾ ਤੇ ਸਾਡਾ ਕੋਈ ਨਹੀਂ ਬਚਿਆ। ਇੱਕ ਸਾਡਾ ਮੋਟਰਸਾਈਕਲ ਸੀ, ਉਹ ਕੋਈ ਦਸ ਦਿਨ ਹੋਏ ਲਿਆਏ ਨੂੰ ਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਤੇ ਮੰਗ ਸਕਦੇ ਜੇ ਕੋਈ ਸਾਡੀ ਮਦਦ ਕਰ ਸਕੇ।
ਡੇਰਾ ਬਾਬਾ ਨਾਨਕ 'ਚ ਗੁੱਜਰ ਦੇ ਘਰ ਨੂੰ ਲੱਗੀ ਭਿਆਨਕ ਅੱਗ। ਅੱਗ ਇੰਨੀ ਭਿਆਨਕ ਸੀ ਕਿ ਲੱਖਾਂ ਰੁਪਏ ਦਾ ਸਮਾਨ ਸੜ ਕੇ ਹੋ ਗਿਆ ਸੁਆਹ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨੇੜੇ ਪਿੰਡ ਜੋੜੀ ਕਲਾਂ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ। ਦੱਸ ਦਈਏ ਕਿ ਇਸ ਅੱਗ ਦੇ ਕਾਰਨ ਗੁੱਜਰ ਭਾਈਚਾਰੇ ਦਾ ਲੱਖਾਂ ਰੁਪਏ ਦਾ ਸਮਾਨ ਸੜ ਜਾਂਦਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁੱਜਰ ਬਰਾਦਰੀ ਦੀ ਬੀਬੀ ਜਲੇਖਾ ਨੇ ਦੱਸਿਆ ਕਿ ਅੱਜ ਸਵੇਰੇ ਚਾਰ ਵਜੇ ਦੇ ਕਰੀਬ ਜਦੋਂ ਉਹ ਪਾਣੀ ਭਰਨ ਲਈ ਗਏ ਤਾਂ ਉਹਨਾਂ ਦੇਖਿਆ ਕਿ ਘਰ ਦੇ ਵਿੱਚ ਅੱਗ ਲੱਗੀ ਹੋਈ ਸੀ, ਜਿਸ ਦੇ ਬਾਅਦ ਅਧਿਕਾਰੀਆਂ ਨੇ ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਫਾਇਰ ਬ੍ਰਿਗੇਡ ਦੀ ਗੱਡੀ ਨੇ ਕੋਸ਼ਿਸ਼ ਬਹੁਤ ਕੀਤੀ, ਪਰ ਉਦੋਂ ਤੱਕ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਸੀ। ਉਸਨੇ ਦੱਸਿਆ ਕਿ ਅੱਗ ਵਿੱਚ ਉਸ ਦੇ ਨੌਂ ਲੱਖ ਰੁਪਏ ਦੇ ਗਹਿਣੇ, ਦੋ ਲੱਖ ਰੁਪਏ ਦੀ ਨਕਦੀ, ਟਰੈਕਟਰ ਦੀ ਆਰਸੀ, ਕੱਪੜੇ ਅਤੇ ਇੱਕ ਨਵਾਂ ਮੋਟਰਸਾਈਕਲ ਸੜ ਕੇ ਸੁਆਹ ਹੋ ਗਿਆ। ਇਸ ਮੌਕੇ ਉਹਨਾਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਆਰਥਿਕ ਮਦਦ ਦੀ ਅਪੀਲ ਵੀ ਕੀਤੀ ਹੈ।
ਹਾਂਜੀ, ਮੇਰਾ ਨਾਮ ਮੀਨ ਹੈ।
ਤੁਹਾਡੇ ਕੁੱਲ ਨੂੰ ਅੱਗ ਕਿੱਦਾਂ ਲੱਗੀ ਜੀ?
ਕੁੱਲ ਨੂੰ ਅੱਗ ਅਚਾਨਕ ਲੱਗੀ ਲੱਭੀ ਏ।
ਤੁਸੀਂ ਉਸ ਵੇਲੇ ਡੇਰੇ ਤੇ ਮੌਜੂਦ ਹੀ ਸੀਗੇ?
ਨਹੀਂ, ਅਸੀਂ ਡੰਗਰਾਂ ਨਾਲ ਗਏ ਸੀ, ਲੜਕੀਆਂ ਮੌਜੂਦ ਸੀ।
ਤੁਹਾਨੂੰ ਕਿਤਨਾ ਪਤਾ ਲੱਗਾ?
ਸਾਨੂੰ ਲੜਕੀਆਂ ਨੇ ਨੰਬਰ ਲਾਇਆ, ਰੌਲਾ ਪੱਤਾ ਪਿਆ ਇੱਧਰ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ ਜੀ?
ਨੁਕਸਾਨ ਜੀ ਕੋ ਅੱਠ ਲੱਖ ਦੇ ਗਹਿਣੇ ਸੀ, ਦੋ ਲੱਖ ਰੁਪਈਆ ਨਗਦੀ ਸੀ, ਇੱਕ ਮੋਟਰਸਾਈਕਲ ਸੀ।
ਸਾਰਾ ਮਪੀ ਤੁਹਾਡਾ ਕੁੱਲ ਜਿਹੜਾ ਸੜ ਕੇ ਜਿਹੜਾ ਸੁਆਹ ਹੋ ਗਿਆ।
ਹਾਂ, ਉਹ ਕੱਪੜਾ ਭਾਂਡਾ ਤੇ ਉਹ ਤੇ ਸੜ ਗਏ, ਜਿਹੜਾ ਮ- ਨਗਦੀ ਮਾਲ ਹੈ ਨਾ।
ਕੋਈ ਅੱਗ ਬੁਝਾਉਣ ਵਾਲੀ ਕੋਈ ਗੱਡੀ ਗੁੱਡੀ ਕੋਈ ਤੁਸੀਂ ਕਿਸੇ ਨਾਲ ਸੰਪਰਕ ਕੀਤਾ ਫਾਇਰ ਬ੍ਰਿਗੇਡ ਵਾਲਿਆਂ ਨਾਲ?
ਹਾਂ ਹਾਂ, ਗ- ਗੱਡੀ ਆਈ ਸੀ, ਪਾਣੀ ਵਾਲੀ ਗੱਡੀ ਵੀ ਆਈ ਹੈ।
ਅੱਛਾ ਜੀ।
ਹਾਂ,
ਇਹ ਵਾਕਿਆ ਕਦੋਂ ਦਾ, ਦੁਪਹਿਰ ਦਾ?
ਇਹ ਕੋਈ ਦੋ ਤਿੰਨ ਤਿੰਨ ਵਜੇ ਦੀ ਗੱਲ ਹੈ।
ਹੁਣ ਤੁਸੀਂ ਸਰਕਾਰ ਕੋਲ ਕੀ ਮੰਗ ਕਰਦੇ ਹੋ?
ਸਰਕਾਰ ਨੂੰ ਇਹ ਮੰਗ ਕਰਨੇ ਆ ਵੀ ਗਰੀਬ ਆਦਮੀਆਂ ਸਾਡੀ ਮਦਦ ਕੀਤੀ ਜਾਏ।
ਕੋਈ ਡੰਗਰ ਡੁੰਗਰ ਹੈਗਾ ਸੀ ਕੋਈ ਉਸ ਵੇਲੇ ਮੌਜੂਦ ਕੋਈ ਇੱਥੇ ਕੋਈ?
ਇੱਥੇ ਡੰਗਰ ਡੁੰਗਰ ਨਹੀਂ ਸੀ ਮੌਜੂਦ।
ਸਾਡਾ ਨਾਮ ਜਲੇਖਾ।
ਤੇ ਜਿਹੜੀ ਇਹ ਅੱਗ ਲੱਗੀ ਹੈਗੀ ਆ, ਤੁਹਾਨੂੰ ਪਤਾ ਕਿੱਦਾਂ ਲੱਗੀ ਆ ਜੀ?
ਅਚਾਨਕ ਬੱਚੇ ਦੋ ਸੁੱਤੇ ਸੀ ਤੇ ਮੈਂ ਇੱਥੋਂ ਪਾਣੀ ਲੈਣ ਨਲਕੇ ਤੋਂ ਪਾਣੀ ਭਰਨ ਡਈ ਸੀ ਤੇ ਮੁੜ ਕੇ ਇੱਧਰ ਵੇਖਿਆ ਤੇ ਕੁੱਲ ਨੂੰ ਅੱਗ ਲੱਗੀ ਆ।
ਅਹ ਲੋ- ਤੁਸੀਂ ਲੋਕਾਂ ਨੂੰ ਕੋਈ ਆਵਾਜ਼ਾਂ ਮਾਰੀਆਂ ਕੋਈ ਜਾਂ?
ਅਸੀਂ ਰੌਲਾ ਤੇ ਬੜਾ ਪਾਇਆ।
ਠੀਕ ਹੈ।
ਆਹੋ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਅੱਠ ਲੱਖ ਦੇ ਤੇ ਸਾਡੇ ਗਹਿਣੇ ਸੀ, ਦੋ ਲੱਖ ਰੁਪਈਆ ਸਾਡਾ ਨਗਦ ਸੀ, ਬਾਕੀ ਲੀੜਾ ਕੱਪੜਾ ਤੇ ਸਾਡਾ ਕੋਈ ਨਹੀਂ ਬਚਿਆ। ਇੱਕ ਸਾਡਾ ਮੋਟਰਸਾਈਕਲ ਸੀ, ਉਹ ਕੋਈ ਦਸ ਦਿਨ ਹੋਏ ਲਿਆਏ ਨੂੰ ਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਤੇ ਮੰਗ ਸਕਦੇ ਜੇ ਕੋਈ ਸਾਡੀ ਮਦਦ ਕਰ ਸਕੇ।